ਤੇ ਮੈਂ ਇਹ ਵਾਲੇ ਦੋ ਬੈਂਗਣ ਲਏ ਨੇ, ਤੇ ਤੁਸੀਂ ਇਹਨੂੰ ਆਪਣੇ ਅਕੋਰਡਿੰਗ ਵੱਧ ਜਾਂ ਘੱਟ ਵੀ ਕਰ ਸਕਦੇ ਹੋ। ਨੀਚੇ ਵਾਲੀ ਸਾਈਡ ਨੂੰ ਤੁਸੀਂ ਇਸ ਤਰ੍ਹਾਂ ਬੈਂਗਣ ਨੂੰ ਰੱਖ ਕੇ ਭੁੰਨ ਲੈਣਾ ਹੈ। ਆਹ ਦੇਖੋ, ਹੁਣ ਆਪਾਂ ਇਹਦਾ ਛਿਲਕਾ ਉਤਾਰਾਂਗੇ। ਬੈਂਗਣਾਂ ਨੂੰ ਆਪਾਂ ਚੰਗੀ ਤਰ੍ਹਾਂ ਛਿਲਕਾ ਲਾਹ ਲਿਆ ਹੈ। ਕਿੰਨਾ ਸੋਹਣਾ ਲੱਗ ਰਿਹਾ ਹੈ ਆਪਣਾ ਭੜਥਾ, ਕਲਰ ਦੇਖੋ ਕਿੰਨਾ ਵਧੀਆ ਆਇਆ ਸਬਜ਼ੀ ਦਾ। Welcome to back ਘਰ ਦੀ ਕੰਟੀਨ। ਅੱਜ ਘਰ ਦੀ ਕੰਟੀਨ ਵਿੱਚ ਆਪਾਂ ਬਹੁਤ ਹੀ ਟੇਸਟੀ ਬੈਂਗਣ ਦਾ ਭੜਥਾ ਬਣਾਉਣ ਜਾ ਰਹੇ ਹਾਂ, ਕਿਉਂਕਿ ਕਈ ਬੱਚਿਆਂ ਨੂੰ ਆਲੂ ਬੈਂਗਣ ਦੀ ਸਬਜ਼ੀ ਪਸੰਦ ਨਹੀਂ ਹੈ ਤੇ ਭੜਥਾ ਪਸੰਦ ਹੁੰਦਾ ਵਾ। ਭੜਥਾ ਸਾਰੇ ਘਰਾਂ ਵਿੱਚ ਬਣਦਾ ਹੈ ਤੇ ਹਰ ਇੱਕ ਘਰ ਦਾ ਬਣਾਉਣ ਦਾ ਤਰੀਕਾ ਆਪੋ ਆਪਣਾ ਹੁੰਦਾ ਹੈ। ਆਪਣੇ ਟੇਸਟ ਟੇਸਟ ਅਕੋਰਡਿੰਗ, ਆਪਣੇ ਸਵਾਦ ਅਨੁਸਾਰ ਇਹਨੂੰ ਬਣਾਇਆ ਜਾਂਦਾ ਹੈ। ਤੇ ਮੈਂ ਵੀ ਇਹਨੂੰ ਅੱਜ ਆਪਣੇ ਤਰੀਕੇ ਨਾਲ ਬਣਾਵਾਂਗੀ, ਜੋ ਕਿ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ। ਤੇ recipe ਸ਼ੁਰੂ ਕਰਨ ਤੋਂ ਪਹਿਲਾਂ ਮੇਰੇ ਬਹੁਤ ਹੀ ਪਿਆਰੇ ਵੀਵਰਸ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ recipe. ਬੈਂਗਣ ਦਾ ਭੜਥਾ ਬਣਾਉਣ ਲਈ ਸਭ ਤੋਂ ਤਾਂ ਪਹਿਲਾਂ ਚਾਹੀਦੇ ਨੇ ਆਪਾਂ ਨੂੰ ਬੈਂਗਣ, ਤੇ ਮੈਂ ਇਹ ਵਾਲੇ ਦੋ ਬੈਂਗਣ ਲਏ ਨੇ, ਤੇ ਤੁਸੀਂ ਇਹਨੂੰ ਆਪਣੇ ਅਕੋਰਡਿੰਗ ਵੱਧ ਜਾਂ ਘੱਟ ਵੀ ਕਰ ਸਕਦੇ ਹੋ। ਦੇਖੋ ਕਿੰਨੇ ਸੋਹਣੇ ਨੇ ਬੈਂਗਣ। ਇਹਨਾਂ ਦੀ ਆਹ ਵਾਲਾ ਹਿੱਸਾ ਮੈਂ ਕੱਟ ਦਿੱਤਾ ਹੈ ਤੇ ਇਹ ਸਾਰਾ ਸਮਾਨ ਇਹਨੂੰ ਮੈਂ ਕੱਟ ਕੇ ਤਿਆਰ ਕਰ ਲਿਆ ਹੈ। ਇਹਦੇ ਵਿੱਚ ਮੈਂ ਤਿੰਨ ਟਮਾਟਰ ਲਏ ਨੇ, ਇਹਨਾਂ ਨੂੰ ਮੈਂ ਇਸ ਤਰ੍ਹਾਂ ਕੱਟ ਲਿਆ ਹੈ, ਤੇ ਦੋ ਪਿਆਜ਼, ਉਹਨਾਂ ਨੂੰ ਮੈਂ ਇਸ ਤਰ੍ਹਾਂ ਕੱਟ ਲਿਆ ਹੈ। ਥੋੜਾ ਧਨੀਆ, ਉਹਨੂੰ ਵੀ ਮੈਂ ਕੱਟਿਆ ਹੈ, ਦੋ ਹਰੀਆਂ ਮਿਰਚਾਂ ਤੇ ਇੱਕ ਮੈਂ ਲਸਣ ਦੀ ਗੱਠੀ, ਉਹਨੂੰ ਕੱਟ ਲਿਆ, ਤੇ ਥੋੜਾ ਜਿਹਾ ਅਦਰਕ, ਇਹਨਾਂ ਨੂੰ ਮੈਂ ਬਰੀਕ ਕੱਟ ਲਿਆ ਹੈ। ਤੇ ਸਭ ਤੋਂ ਪਹਿਲਾਂ ਆਪਾਂ ਇਹਨਾਂ ਬੈਂਗਣਾਂ ਨੂੰ ਭੁੰਨਦੇ ਹਾਂ। ਭੁੰਨਣ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਇੱਕ ਵਾਰੀ ਇਸ ਤਰ੍ਹਾਂ ਕੱਟ ਲਗਾ ਕੇ ਫਿਰ ਭੁੰਨਾਂਗੇ, ਕਿਉਂਕਿ ਇਹਦੇ ਨਾਲ ਇਹ ਵੀ ਹੋ ਜਾਏਗਾ ਕਿ ਸਾਡੇ ਬੈਂਗਣ ਸਾਫ਼ ਨੇ, ਇਹਦੇ ਵਿੱਚ ਕੋਈ ਕੀੜਾ ਤਾਂ ਨਹੀਂ ਹੈ। ਇਹਨੂੰ ਇਸ ਤਰ੍ਹਾਂ ਆਪਾਂ ਕੱਟ ਲਵਾਂਗੇ, ਇਹਨੂੰ ਆਪਾਂ ਦੇਖਾਂਗੇ। ਜਦੋਂ ਵੀ ਤੁਸੀਂ ਭੜਥੇ ਲਈ ਬੈਂਗਣ ਲੈਣੇ ਆ, ਬਹੁਤ ਵੱਡੇ ਨਹੀਂ ਲੈਣੇ, ਥੋੜੇ ਮੀਡੀਅਮ ਸਾਈਜ਼ ਦੇ ਲੈਣੇ ਨੇ। ਇਹ ਦੇਖੋ, ਬੈਂਗਣ ਆਪਣੇ ਬਿਲਕੁਲ ਸਾਫ਼ ਨੇ ਤੇ ਇਹਦੇ ਵਿੱਚ ਬੀਜ ਵੀ ਬਹੁਤ ਘੱਟ ਨੇ। ਇਸ ਤਰ੍ਹਾਂ ਹੀ ਆਪਾਂ ਦੂਸਰੇ ਬੈਂਗਣ ਨੂੰ ਵੀ ਚੀਰਾ ਲਵਾਵਾਂਗੇ, ਕੱਟ ਲਵਾਂਗੇ ਵਿੱਚੋਂ। ਇਹਨਾਂ ਨੂੰ ਮੈਂ ਧੋ ਲਿਆ ਸੀ, ਧੋਣ ਤੋਂ ਪਹਿਲਾਂ ਮੈਂ ਧੋ ਲਿਆ ਸੀ ਤੇ ਬਾਅਦ ਵਿੱਚ ਇਹਨੂੰ ਮੈਂ ਚੰਗੀ ਤਰ੍ਹਾਂ ਸਾਫ਼ ਕੱਪੜੇ ਨਾਲ ਇਹਨੂੰ ਮੈਂ ਸਾਫ਼ ਕਰ ਲਿਆ ਸੀ। ਇਹਨਾਂ ਦੋਨਾਂ ਬੈਂਗਣਾਂ ਨੂੰ ਆਪਾਂ ਭੁੰਨਦੇ ਆ ਤੇ ਦੂਜੀ ਸਾਈਡ ਆਪਾਂ ਇਹਦਾ ਤੜਕਾ ਵੀ ਤਿਆਰ ਕਰਾਂਗੇ। ਆਹ ਦੇਖੋ, ਇਹ ਵੀ ਬੈਂਗਣ ਬਿਲਕੁਲ ਸਾਫ਼ ਹੈ। ਆਹ ਦੇਖੋ, ਮੈਂ ਥੋੜਾ ਜਿਹਾ ਸਰੋਂ ਦਾ ਤੇਲ ਲਿਆ ਹੈ, ਇਹਨੂੰ ਮੈਂ ਇਸ ਤਰ੍ਹਾਂ ਦੋਨਾਂ ਬੈਂਗਣਾਂ ਤੇ ਲਗਾ ਦਾਂਗੀ। ਇਹਦੇ ਨਾਲ ਇਹਨਾਂ ਦਾ ਛਿਲਕਾ ਬੜੇ ਆਰਾਮ ਨਾਲ ਉਤਰ ਜਾਂਦਾ ਹੈ। ਇਸ ਤਰ੍ਹਾਂ ਮੈਂ ਦੂਜੇ ਬੈਂਗਣ ਤੇ ਵੀ ਲਗਾਵਾਂਗੀ। ਬਸ ਇਸ ਤਰ੍ਹਾਂ ਇਹਨਾਂ ਨੂੰ ਲਗਾ ਦਾਂਗੀ। ਇਹ ਵਾਲੇ ਬੈਂਗਣ ਨੂੰ ਵੀ ਚੰਗੀ ਤਰ੍ਹਾਂ ਆਪਾਂ ਤੇਲ ਲਗਾ ਦਾਂਗੇ ਤੇ ਹੁਣ ਆਪਾਂ ਇਹਨਾਂ ਨੂੰ ਭੁੰਨਦੇ ਆਂ। ਗੈਸ ਔਨ ਕਰ ਲਿਆ ਤੇ ਉਹਦੇ ਉੱਤੇ ਆਪਾਂ ਇਹ ਜਾਲੀ ਰੱਖਤੀ ਹੈ ਤੇ ਇਹਦੇ ਨਾਲ ਆਪਾਂ ਇਸ ਤਰ੍ਹਾਂ ਬੈਂਗਣ ਭੁੰਨਾਂਗੇ। ਇਹਦੇ ਨਾਲ ਆਪਣੇ ਬੈਂਗਣ ਬਹੁਤ ਵਧੀਆ ਭੁੰਨ ਜਾਣਗੇ ਤੇ ਇੱਕ ਇਹ ਸਾਡਾ ਗੈਸ ਵੀ ਖਰਾਬ ਨਹੀਂ ਹੋਏਗਾ ਨੀਚੋਂ। ਇਹਨਾਂ ਨੂੰ ਆਪਾਂ ਮੀਡੀਅਮ ਫਲੇਮ ਤੇ ਬੜੇ ਆਰਾਮ ਨਾਲ ਭੁੰਨਣਾ ਹੈ। ਜੇ ਤੁਸੀਂ ਚਾਹੋ ਤਾਂ ਬੈਂਗਣ ਭੁੰਨਦੇ ਸਮੇਂ ਇਹਦੇ ਵਿੱਚ ਲਸਣ ਜਾਂ ਮਿਰਚ ਕੁਝ ਵੀ ਕੱਟ ਦੇ ਕੇ ਉਹਨੂੰ ਵੀ ਨਾਲ ਭੁੰਨ ਸਕਦੇ ਹੋ, ਤੁਹਾਡੀ ਆਪਣੀ ਇੱਛਾ ਹੈ, ਜਿਵੇਂ ਦਾ ਤੁਹਾਨੂੰ ਪਸੰਦ ਹੈ।
ਮੈਂ ਇਸ ਤਰ੍ਹਾਂ ਬੜੇ ਸਿੰਪਲ ਤਰੀਕੇ ਨਾਲ ਹੀ ਬਣਾਉਂਦੀ ਹਾਂ ਤੇ ਉਹ ਬੜੇ ਆਰਾਮ ਨਾਲ ਬਣ ਜਾਂਦਾ ਹੈ। ਭੜਥੇ ਦਾ ਅਸਲੀ ਟੇਸਟ ਤੇ ਆਉਂਦਾ ਹੈ ਕਿ ਇਹਨਾਂ ਨੂੰ ਚੁੱਲ੍ਹੇ ਦੇ ਵਿੱਚ ਭੁੰਨਿਆ ਜਾਵੇ, ਕਿਉਂਕਿ ਆਪਣੇ ਪਿੰਡਾਂ ਵਿੱਚ ਚੁੱਲ੍ਹੇ ਵਿੱਚ ਚੰਗੀ ਤਰ੍ਹਾਂ ਅੱਗ ਬਾਲ ਲੈਂਦੇ ਨੇ, ਉਹਨੂੰ ਥੋੜ੍ਹਾ ਠੰਡਾ ਕਰਕੇ ਫਿਰ ਉਹਦੇ ਉੱਪਰ ਬੈਂਗਣ ਰੱਖ ਕੇ ਭੁੰਨੇ ਜਾਂਦੇ ਨੇ। ਉਸ ਭੜਥੇ ਦਾ ਸਵਾਦ ਤੇ ਸਭ ਤੋਂ ਅਲੱਗ ਹੀ ਹੁੰਦਾ ਹੈ। ਉਹਦੇ ਵਿੱਚ ਇੱਕ ਸਮੋਕੀ ਫਲੇਵਰ ਹੁੰਦਾ ਹੈ, ਜਿਹਦੇ ਨਾਲ ਕਿ ਖਾਣ ਦਾ ਬਹੁਤ ਜ਼ਿਆਦਾ ਹੀ ਮਜ਼ਾ ਆਉਂਦਾ ਹੈ। ਚਲੋ ਆਪਣੇ ਕੋਲ ਤਾਂ ਹੁਣ ਇਸ ਟਾਈਮ ਚੁੱਲ੍ਹਾ ਨਹੀਂ ਹੈ ਤੇ ਆਪਾਂ ਇਹਨੂੰ ਗੈਸ ਤੇ ਹੀ ਭੁੰਨ ਰਹੇ ਹਾਂ। ਬੈਂਗਣਾਂ ਨੂੰ ਚੰਗੀ ਤਰ੍ਹਾਂ ਤੁਸੀਂ ਉਲਟਾ ਪਲਟਾ ਕੇ ਭੁੰਨ ਲੈਣਾ ਹੈ, ਕਿਉਂਕਿ ਇਹਦੇ ਵਿੱਚ ਕੋਈ ਕੱਚਾਪਨ ਨਾ ਰਵੇ। ਜਿੰਨਾ ਵਧੀਆ ਸਾਡਾ ਬੈਂਗਣ ਭੁੱਜੇਗਾ, ਉਨਾ ਹੀ ਟੇਸਟੀ ਸਾਡਾ ਭੜਥਾ ਬਣੇਗਾ। ਨੀਚੇ ਵਾਲੀ ਸਾਈਡ ਨੂੰ ਤੁਸੀਂ ਇਸ ਤਰ੍ਹਾਂ ਬੈਂਗਣ ਨੂੰ ਰੱਖ ਕੇ ਭੁੰਨ ਲੈਣਾ ਹੈ। ਆਹ ਦੇਖੋ, ਲਗਭਗ ਬੈਂਗਣ ਆਪਣਾ ਭੁੱਜ ਹੀ ਗਿਆ ਹੈ। ਇੱਕ ਦੋ ਮਿੰਟ ਆਪਾਂ ਇਹਨੂੰ ਹੋਰ ਭੁੰਨਾਂਗੇ। ਆਹ ਦੇਖੋ, ਸੌਫਟ ਹੋ ਗਿਆ ਹੈ ਬੈਂਗਣ ਆਰਾਮ ਨਾਲ। ਦੇਖੋ, ਇਹਦਾ ਛਿਲਕਾ ਆਪਣੇ ਆਪ ਉਤਰ ਰਿਹਾ ਹੈ। ਇਹਦਾ ਮਤਲਬ ਹੈ ਕਿ ਬੈਂਗਣ ਸਾਡਾ ਭੁੱਜ ਕੇ ਬਿਲਕੁਲ ਤਿਆਰ ਹੈ। ਹੁਣ ਆਪਾਂ ਇਹਨੂੰ ਇਹ ਡੂੰਘੇ 'ਚ ਰੱਖਾਂਗੇ। ਇਹਨੂੰ ਰੱਖਣ ਦੇ ਨਾਲ ਹੀ ਇਹਦੇ ਉੱਪਰ ਪਲੇਟ ਦੇ ਦਾਂਗੇ ਤਾਂ ਕਿ ਇਹਦੇ ਵਿੱਚ ਜਿਹੜਾ ਸਮੋਕੀ ਪਾਉਂਦੇ ਹਾਂ ਥੋੜ੍ਹਾ ਇਹਦੇ ਵਿੱਚ ਆ ਜਾਏ ਤੇ ਜਿਹਦੇ ਨਾਲ ਭੜਥੇ ਦਾ ਟੇਸਟ ਹੋਰ ਵੀ ਵਧੀਆ ਹੋ ਜਾਏ। ਹੁਣ ਇਸ ਤਰ੍ਹਾਂ ਆਪਾਂ ਇਹ ਦੂਜਾ ਬੈਂਗਣ ਵੀ ਭੁੰਨ ਕੇ ਤਿਆਰ ਕਰਦੇ ਹਾਂ। ਬੈਂਗਣ ਆਪੇ ਆਪਣੇ ਭੁੱਜ ਕੇ ਬਿਲਕੁਲ ਤਿਆਰ ਨੇ ਤੇ ਹੁਣ ਆਪਾਂ ਇਹਨਾਂ ਦਾ ਛਿਲਕਾ ਉਤਾਰ ਲਵਾਂਗੇ। ਸਭ ਤੋਂ ਪਹਿਲਾਂ ਆਪਾਂ ਇਹ ਵਾਲਾ ਹਿੱਸਾ ਕੱਟ ਲਵਾਂਗੇ। ਦੇਖੋ ਕਿੰਨੇ ਗਰਮ ਨੇ ਬੈਂਗਣ ਇੱਧਰੋਂ। ਹੁਣ ਆਪਾਂ ਇਹਦਾ ਛਿਲਕਾ ਉਤਾਰਾਂਗੇ। ਇੱਥੇ ਆਪਾਂ ਕਈ ਵਾਰੀ ਬੈਂਗਣਾਂ ਨੂੰ ਛਿੱਲ ਕੇ ਉਹਨਾਂ ਨੂੰ ਪਾਣੀ ਵਿੱਚ ਪਾ ਦਿੰਦੇ ਠੰਡੇ 'ਚ, ਤੇ ਇਸ ਤਰ੍ਹਾਂ ਤੁਸੀਂ ਬਿਲਕੁਲ ਨਹੀਂ ਕਰਨਾ, ਕਿਉਂਕਿ ਜੋ ਵੀ ਆਪਾਂ ਇਹਨੂੰ ਭੁੰਨਿਆ ਹੈ ਉਹਦਾ ਸਾਰਾ ਟੇਸਟ ਪਾਣੀ ਵਿੱਚ ਚੱਲ ਜਾਣਾ ਤੇ ਫਿਰ ਭੜਥਾ ਟੇਸਟ ਹੀ ਨਹੀਂ ਬਣਨਾ। ਇਹਨਾਂ ਨੂੰ ਤੁਸੀਂ ਧੋਣਾ ਨਹੀਂ ਹੈ, ਕਿਉਂਕਿ ਆਪਾਂ ਇਹਨਾਂ ਨੂੰ ਭੁੰਨਣ ਤੋਂ ਪਹਿਲਾਂ ਹੀ ਧੋ ਲਿਆ ਸੀ। ਇਹਨਾਂ ਨੂੰ ਆਪਾਂ ਇਸ ਤਰ੍ਹਾਂ ਹੀ ਬਣਾਉਣਾ ਹੈ। ਬੈਂਗਣ ਬਹੁਤ ਗਰਮ ਨੇ ਤੇ ਜੇ ਤੁਹਾਨੂੰ ਜ਼ਿਆਦਾ ਗਰਮ ਲੱਗੇ, ਮਾੜਾ ਜਿਹਾ ਹੱਥ ਨੂੰ ਪਾਣੀ ਲਾ ਕੇ ਇਹਦਾ ਛਿਲਕਾ ਉਤਾਰੋ। ਬੈਂਗਣਾਂ ਨੂੰ ਆਪਾਂ ਚੰਗੀ ਤਰ੍ਹਾਂ ਛਿਲਕਾ ਲਾਹ ਲਿਆ ਹੈ ਤੇ ਇਹਨਾਂ ਨੂੰ ਚੈੱਕ ਵੀ ਕਰ ਲਿਆ, ਬਿਲਕੁਲ ਸਾਫ਼ ਨੇ। ਹੁਣ ਆਪਾਂ ਇਹਨਾਂ ਨੂੰ ਪੋਟੈਟੋ ਮੈਸ਼ਰ ਦੇ ਨਾਲ ਥੋੜ੍ਹਾ ਮੈਸ਼ ਕਰ ਲਵਾਂਗੇ। ਇਹਨਾਂ ਨੂੰ ਇਸ ਤਰ੍ਹਾਂ ਆਪਾਂ ਮੈਸ਼ ਕਰ ਲੈਣਾ, ਚੰਗੀ ਤਰ੍ਹਾਂ ਇਹਨਾਂ ਨੂੰ ਮੈਸ਼ ਕਰਾਂਗੇ। ਇਹਨਾਂ ਨੂੰ ਆਪਾਂ ਇਸ ਤਰ੍ਹਾਂ ਕਰ ਲਿਆ। ਹੁਣ ਆਪਾਂ ਇਹਨਾਂ ਨੂੰ ਢੱਕ ਕੇ ਇੱਕ ਸਾਈਡ ਤੇ ਰੱਖਦੇ ਹਾਂ ਤੇ ਹੁਣ ਕਰਦੇ ਆਪਾਂ ਇਹਦੇ ਤੜਕੇ ਦੀ ਤਿਆਰੀ। ਕੜਾਹੀ ਵਿੱਚ ਮੈਂ ਦੋ ਕੜਛੀਆਂ ਸਰ੍ਹੋਂ ਦੇ ਤੇਲ ਦੀਆਂ ਪਾਈਆਂ ਨੇ ਤੇ ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲਿਆ। ਹੁਣ ਆਪਾਂ ਗੈਸ ਬਿਲਕੁਲ ਲੋ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਇੱਕ ਚਮਚਾ ਜੀਰਾ ਪਾਵਾਂਗੇ। ਇਹ ਛੋਟਾ ਚਮਚਾ ਹੈ, ਮੈਂ ਇੱਕ ਚਮਚਾ ਪਾਇਆ ਹੈ। ਜੀਰੇ ਦੇ ਨਾਲ ਹੀ ਇਹਦੇ ਵਿੱਚ ਆਪਾਂ ਇਹ ਕੱਟਿਆ ਹੋਇਆ ਲਸਣ ਤੇ ਕੱਟਿਆ ਹੋਇਆ ਅਦਰਕ ਇਹਨੂੰ ਪਾਵਾਂਗੇ। ਇਹਨਾਂ ਦਾ ਹਲਕਾ ਜਿਹਾ ਆਪਾਂ ਕਲਰ ਚੇਂਜ ਕਰਾਂਗੇ, ਫਿਰ ਇਹਦੇ ਵਿੱਚ ਆਪਾਂ ਕੱਟੇ ਹੋਏ ਪਿਆਜ਼ ਪਾ ਦਾਂਗੇ। ਲਸਣ ਤੇ ਅਦਰਕ ਨੂੰ ਆਪਾਂ ਇੰਨਾ ਕੁ ਭੁੰਨਾਂਗੇ। ਹੁਣ ਇਹਦੇ ਵਿੱਚ ਆਪਾਂ ਇਹ ਪਿਆਜ਼ ਪਾਵਾਂਗੇ। ਪਿਆਜ਼ ਨੂੰ ਤੁਸੀਂ ਆਪਣੇ ਅਕੋਰਡਿੰਗ ਕਿਸੇ ਵੀ ਆਕਾਰ ਵਿੱਚ ਕੱਟ ਸਕਦੇ ਹੋ, ਜਿੱਦਾਂ ਦੇ ਤੁਹਾਨੂੰ ਪਸੰਦ ਹੋਣ।
ਇੱਥੇ ਆਪਾਂ ਪਿਆਜ਼ਾਂ ਦੇ ਨਾਲ ਥੋੜਾ ਜਿਹਾ ਨਮਕ ਪਾਵਾਂਗੇ ਤੇ ਬਾਕੀ ਨਮਕ ਆਪਾਂ ਜਦੋਂ ਟਮਾਟਰ ਪਾਣੇ ਨੇ ਫਿਰ ਪਾਵਾਂਗੇ। ਬਸ ਇੰਨਾ ਕੁ ਆਪਾਂ ਨਮਕ ਪਾਵਾਂਗੇ ਜਿਹਦੇ ਨਾਲ ਕਿ ਪਿਆਜ਼ ਆਪਣੇ ਜਲਦੀ ਭੁੱਜ ਜਾਣ। ਹਾਂ ਦੇਖੋ, ਪਿਆਜ਼ ਦਾ ਥੋੜਾ ਕਲਰ ਚੇਂਜ ਹੋ ਗਿਆ, ਥੋੜਾ ਜਿਹਾ ਇਹਨੂੰ ਆਪਾਂ ਹੋਰ ਭੁੰਨਾਂਗੇ। ਇਹਦੇ ਨਾਲ ਆਪਾਂ ਥੋੜਾ ਜਿਹਾ ਇਹ ਸਾਬਤ ਲਸਣ ਇਹ ਵੀ ਪਾਵਾਂਗੇ। ਤਿੰਨ ਚਾਰ ਕਲੀਆਂ ਮੈਂ ਸਾਬਤ ਰੱਖੀਆਂ ਸੀ, ਉਹਨਾਂ ਨੂੰ ਪਾਵਾਂਗੇ, ਉਹਨਾਂ ਦਾ ਫਲੇਵਰ ਇਹਦੇ 'ਚ ਬਹੁਤ ਵਧੀਆ ਆਉਂਦਾ। ਨਾਲ ਇਹ ਕੱਟੀ ਹੋਈ ਹਰੀ ਮਿਰਚ ਇਹ ਵੀ ਪਾ ਦਾਂਗੇ। ਹੁਣ ਇੱਥੇ ਆਪਾਂ ਇਹਦੇ ਵਿੱਚ ਮਸਾਲੇ ਐਡ ਕਰਾਂਗੇ ਤੇ ਟਮਾਟਰ ਆਪਾਂ ਇਹਦੇ ਵਿੱਚ ਬਾਅਦ ਵਿੱਚ ਪਾਉਣੇ ਆ। ਮੈਂ ਇੱਕ ਚਮਚਾ, ਕਿਉਂਕਿ ਇਹ ਛੋਟੇ ਨੇ ਚਮਚੇ ਇਹਦੇ, ਮੈਂ ਇੱਕ ਚਮਚਾ ਫੁੱਲ ਧਨੀਆ ਪਾਊਡਰ ਪਾਇਆ ਹੈ। ਇਹ ਵਾਲਾ ਇੱਕ ਚਮਚਾ ਦੇਗੀ ਮਿਰਚ, ਅੱਧਾ ਚਮਚਾ ਮੈਂ ਹਲਦੀ ਪਾਈ ਹੈ। ਕਈ ਜਗ੍ਹਾ ਤੇ ਭੜਥੇ 'ਚ ਹਲਦੀ ਪਾਉਂਦੇ ਨੇ ਤੇ ਕਈ ਜਗ੍ਹਾ ਨਹੀਂ ਪਾਉਂਦੇ। ਤੇ ਨਾਲ ਹੀ ਮੈਂ ਕੁੱਟੀ ਹੋਈ ਕਾਲੀ ਮਿਰਚ ਇਹ ਐਡ ਕੀਤੀ ਹੈ। ਇਹਨੂੰ ਥੋੜਾ ਜਿਹਾ ਆਪਾਂ ਭੁੰਨ ਲਾਂਗੇ, ਕਿਉਂਕਿ ਭੜਥੇ ਵਿੱਚ ਪਿਆਜ਼ ਥੋੜਾ ਕੱਚਾ ਕੱਚਾ ਜਿਹਾ ਹੋਵੇ ਵਧੀਆ ਲੱਗਦਾ ਹੈ। ਜ਼ਿਆਦਾ ਭੁੱਜਿਆ ਹੋਇਆ ਪਿਆਜ਼ ਨਾਲ ਭੜਥੇ ਦਾ ਟੇਸਟ ਨਹੀਂ ਆਉਂਦਾ ਇੰਨਾ। ਹੁਣ ਆਪਾਂ ਇਹਦੇ ਵਿੱਚ ਟਮਾਟਰ ਐਡ ਕਰਾਂਗੇ। ਮਸਾਲੇ ਪਾਉਣ ਤੋਂ ਬਾਅਦ ਚ ਆਪਾਂ ਇਹਦੇ ਵਿੱਚ ਟਮਾਟਰ ਪਾਏ ਨੇ, ਕਿਉਂਕਿ ਜਿਵੇਂ ਜਿਵੇਂ ਆਪਣਾ ਟਮਾਟਰ ਪੱਕਣਾ ਹੈ ਤੇ ਮਸਾਲੇ ਵੀ ਹੋਰ ਚੰਗੀ ਤਰ੍ਹਾਂ ਪੱਕ ਜਾਣਗੇ। ਜਿੰਨੀ ਚੰਗੀ ਤਰ੍ਹਾਂ ਆਪਣਾ ਤੜਕਾ ਭੁੱਜੇਗਾ, ਆਪਣਾ ਭੜਥਾ ਵੀ ਉਨਾ ਹੀ ਟੇਸਟੀ ਬਣੇਗਾ। ਟਮਾਟਰ ਪਾਏ ਸੀ, ਅੱਧਾ ਚਮਚਾ ਆਪਾਂ ਪਹਿਲਾਂ ਨਮਕ ਪਾਇਆ ਸੀ ਤੇ ਅੱਧਾ ਚਮਚਾ ਹੁਣ ਪਾਵਾਂਗੇ। ਤੇ ਇਹਦੇ ਨਾਲ ਹੀ ਆਪਾਂ ਇਹ ਥੋੜੇ ਜਿਹੇ ਹਰੇ ਮਟਰ ਪਾਵਾਂਗੇ। ਇਹਨਾਂ ਨੂੰ ਵੀ ਆਪਾਂ ਥੋੜਾ ਜਿਹਾ ਪਕਾ ਲਵਾਂਗੇ। ਜਦੋਂ ਆਪਣਾ ਮਸਾਲਾ ਪੂਰਾ ਤੇਲ ਛੱਡ ਦੇਗਾ, ਫਿਰ ਆਪਾਂ ਇਹਦੇ ਵਿੱਚ ਬੈਂਗਣ ਐਡ ਕਰਦੇ ਹਾਂ। ਇਹਨੂੰ ਹੁਣ ਢੱਕ ਕੇ ਆਪਾਂ ਥੋੜਾ ਜਿਹਾ ਪਕਾਉਣੇ ਆ। ਆਹ ਦੇਖੋ, ਤੜਕਾ ਆਪਣਾ ਤਿਆਰ ਹੈ। ਮਸਾਲੇ ਨੇ ਸਾਈਡਾਂ ਤੋਂ ਤੇਲ ਛੱਡਣਾ ਸ਼ੁਰੂ ਕਰਤਾ ਹੈ। ਤੇ ਹੁਣ ਆਪਾਂ ਇਹਦੇ ਵਿੱਚ ਥੋੜੀ ਜਿਹੀ ਮੇਥੀ, ਇਹਨੂੰ ਇਸ ਤਰ੍ਹਾਂ ਹੱਥ ਨਾਲ ਰਗੜ ਕੇ ਸੁੱਕੀ ਮੇਥੀ ਇਹਨੂੰ ਇਸ ਤਰ੍ਹਾਂ ਪਾ ਦਾਂਗੇ। ਇੱਕ ਦੋ ਮਿੰਟ ਇਹਨੂੰ ਰਲਾ ਲਾਂਗੇ। ਮਸਾਲਾ ਆਪਣਾ ਬਿਲਕੁਲ ਰੈਡੀ ਹੈ। ਹੁਣ ਆਪਾਂ ਇਹਦੇ ਵਿੱਚ ਬੈਂਗਣ ਐਡ ਕਰਦੇ ਹਾਂ ਜੀ। ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰਾਂਗੇ। ਬੈਂਗਣਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ। ਜਦੋਂ ਸਬਜ਼ੀ ਆਪਣੀ ਪੂਰੀ ਤੇਲ ਛੱਡ ਦੇਗੀ, ਫਿਰ ਆਪਣੀ ਸਬਜ਼ੀ ਬਿਲਕੁਲ ਤਿਆਰ ਹੈ ਜੀ। ਹੁਣ ਇਹਨਾਂ ਨੂੰ ਆਪਾਂ ਢੱਕ ਕੇ ਪਕਾਉਣੇ ਆ ਤੇ ਵਿੱਚ ਵਿੱਚ ਇਹਨਾਂ ਨੂੰ ਚੈੱਕ ਵੀ ਕਰਨਾ ਹੈ ਆਪਾਂ। ਦੇਖੋ ਕਿੰਨਾ ਸੋਹਣਾ ਰੰਗ ਆਇਆ ਸਬਜ਼ੀ ਦਾ।
ਥੋੜਾ ਜਿਹਾ ਇਹਨੂੰ ਇਸ ਤਰ੍ਹਾਂ ਆਪਾਂ ਹੋਰ ਮੈਸ਼ ਕਰ ਲਾਂਗੇ। ਬਸ ਹੁਣ ਆਪਾਂ ਇਹਨੂੰ ਢੱਕ ਕੇ ਪਕਾਉਂਦੇ ਹਾਂ ਜੀ। ਫਲੇਮ ਆਪਾਂ ਥੋੜੀ ਮੀਡੀਅਮ ਕਰ ਦਾਂਗੇ। ਭੜਥਾ ਆਪਣਾ ਬਣ ਕੇ ਬਿਲਕੁਲ ਰੈਡੀ ਹੈ। ਹੁਣ ਆਪਾਂ ਇਹਦੇ ਤੇ ਪਾਉਂਦੇ ਹਾਂ ਜੀ ਹਰਾ ਧਨੀਆ। ਇਹਨੂੰ ਇੱਕ ਲਾਉਂਦੇ ਹਾਂ ਜੀ ਤੜਕਾ। ਇੱਧਰ ਆਪਾਂ ਤੇਲ ਗਰਮ ਕੀਤਾ ਹੈ। ਤੇਲ ਦਾ ਦੇਖੋ ਚੰਗੀ ਤਰ੍ਹਾਂ ਧੂੰਆਂ ਨਿਕਲਣ ਲੱਗ ਗਿਆ। ਗੈਸ ਆਪਾਂ ਬੰਦ ਕਰਤੀ ਹੈ। ਹੁਣ ਇਹਦੇ ਵਿੱਚ ਆਪਾਂ ਥੋੜਾ ਜਿਹਾ ਧਨੀਆ ਜਿਹਨੂੰ ਮੈਂ ਦਰੜ ਫਰੜ ਕੀਤਾ ਤੇ ਥੋੜਾ ਜਿਹਾ ਜੀਰਾ ਇਹ ਪਾ ਦਾਂਗੇ। ਇਹਦੇ ਨਾਲ ਹੀ ਇਹਦੇ ਵਿੱਚ ਆਪਾਂ ਇਹ ਅਦਰਕ ਪਾਵਾਂਗੇ। ਨਾਲ ਇਹ ਮੈਂ ਦੋ ਹਰੀਆਂ ਮਿਰਚਾਂ ਇਹਨਾਂ ਨੂੰ ਇਸ ਤਰ੍ਹਾਂ ਕੱਟਿਆ ਹੈ ਬਸ, ਤੇ ਥੋੜੀ ਜਿਹੀ ਦੇਗੀ ਮਿਰਚ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਆਪਾਂ ਇਹਨੂੰ ਲਾਵਾਂਗੇ ਜੀ ਭੜਥੇ ਨੂੰ ਤੜਕਾ। ਇਹਦੇ ਨਾਲ ਇਹਦਾ ਟੇਸਟ ਬਹੁਤ ਵਧੀਆ ਆਉਂਦਾ ਹੈ। ਚਲੋ ਜੀ, ਹੁਣ ਇਹਨੂੰ ਦੋ ਮਿੰਟ ਢੱਕ ਦਾਂਗੇ ਤੇ ਫਿਰ ਕਰਦੇ ਹਾਂ ਜੀ ਆਪਾਂ ਇਹਨੂੰ ਸਰਵ। ਲਓ ਜੀ, ਆਪਣਾ ਗਰਮਾ ਗਰਮ ਬੈਂਗਣ ਦਾ ਭੜਥਾ ਬਣ ਕੇ ਬਿਲਕੁਲ ਰੈਡੀ ਹੈ ਤੇ ਬਹੁਤ ਹੀ ਟੇਸਟੀ ਬਣਿਆ ਹੈ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਜੀ ਇਹਦਾ ਟੇਸਟ ਕਿਵੇਂ ਦਾ ਬਣਿਆ ਹੈ। ਆਹ ਦੇਖੋ ਜੀ, ਕਿੰਨਾ ਸੋਹਣਾ ਲੱਗ ਰਿਹਾ ਹੈ ਆਪਣਾ ਭੜਥਾ। ਕਲਰ ਦੇਖੋ ਕਿੰਨਾ ਵਧੀਆ ਆਇਆ ਸਬਜ਼ੀ ਦਾ। ਇਹਦੇ ਨਾਲ ਬਣਾਇਆ ਜੀ ਆਪਾਂ ਦਹੀਂ, ਨਾਲ ਪਿਆਜ਼, ਹਰੀ ਮਿਰਚ ਤੇ ਨਾਲ ਅੱਜ ਆਪਾਂ ਬਣਾਏ ਆ ਜੀ ਤੰਦੂਰੀ ਫੁਲਕੇ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਜੀ ਇਹਦਾ ਟੇਸਟ ਕਿਵੇਂ ਦਾ ਬਣਿਆ ਹੈ। ਬਹੁਤ ਜ਼ਿਆਦਾ ਟੇਸਟੀ ਬਣਿਆ, ਖਾ ਕੇ ਮਜ਼ਾ ਹੀ ਆ ਗਿਆ। ਤੁਸੀਂ ਵੀ ਇਹਨੂੰ ਆਪਣੇ ਘਰ ਬਣਾ ਕੇ ਟਰਾਈ ਕਰਿਓ ਤੇ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਡੀ recipe ਕਿਵੇਂ ਦੀ ਬਣੀ ਹੈ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ recipe ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।